ਹਾਏ ਹਾਏ, ਅੱਜ ਕੀ ਗੱਲ ਹੋ ਗਈ ਆ? ਇਹਦੇ ਡੈਡੀ ਨੇ ਬੜਾ ਸਿਰ ਸੁੱਟਿਆ ਵਾ। ਪੁੱਛ ਨਹੀਂ ਆ ਭਲਾ ਜਾ ਕੇ ਵੀ ਕੀ ਗੱਲ ਆ। ਹਾਏ ਹਾਏ, ਕੀ ਗੱਲ ਹੋ ਗਈ ਆ? ਬੜਾ ਸਿਰ ਸੁੱਟਿਆ ਵਾ।
ਉਹ ਮੈਂ ਸੋਚਣ ਡਿਆ ਵਾਂ ਕਿ ਕਰਜ਼ਾ ਤਾਂ ਹੁਣ ਪੈ ਗਿਆ ਇਹਦੇ ਨਾਂ ਤੇ, ਅਸੀਂ ਭਾਵੇਂ ਹੁਣੇ ਲੈ ਲਈਏ।
ਹੂੰ। ਹਾਂ।
ਚੈੱਕ ਬੁੱਕ ਸਾਡੇ ਕੋਲ ਪਈ ਆ, ਸਾਈਨ ਇਹਦੇ ਹੋਏ ਆ, ਉਹ ਕੰਮ ਤੇ ਸਾਰਾ ਸੈੱਟ ਵਾ।
ਅੱਛਾ।
ਹੁਣ ਇਦਾਂ ਕਰੀਏ ਵੀ ਇਹਨੂੰ ਥੋੜਾ ਜਿਹਾ ਆਰੇ ਲਾਈਏ।
ਉਹ ਕਿੱਦਾਂ ਹੁਣ ਲਾਓਗੇ?
ਹੁਣ ਇਹਨੂੰ ਕਹੀਏ ਵੀ ਮੁੰਡੇ ਨੂੰ ਲਿਆ ਨਾਲ ਤੇ ਉਹਨੂੰ ਕਹ ਆਪਣੇ ਕਾਗਜ਼ ਪੱਤਰ ਦੇ ਕੇ ਜਾ ਸਾਰੇ, ਆਪਣਾ ਆਧਾਰ ਕਾਰਡ, ਆਪਣਾ ਜੋ ਵੀ ਪੜ੍ਹਾਈ ਦਾ ਹੈਗਾ ਥੋੜਾ ਬਹੁਤਾ ਕੋਈ ਸਰਟੀਫਿਕੇਟ, ਤੇ ਨਾਲ ਆਪਣਾ ਪਾਸਪੋਰਟ, ਤਾਂ ਕਿ ਇਹਨਾਂ ਨੂੰ ਯਕੀਨ ਹੋ ਜੇ।
ਹਾਂ। ਅੱਛਾ। ਠੀਕ ਆ, ਠੀਕ ਆ। ਹਾਂ, ਇਹ ਗੱਲ ਹੈ।
ਠੀਕ ਆ ਕਿ ਨਹੀਂ?
ਹੂੰ।
ਬਾਕੀ ਰੱਖਣਾ ਤੇ ਸਾਰਾ ਅਸੀਂ ਕੋਲ ਹੀ ਆ।
ਇੱਥੇ ਕਾਹਦੇ ਵਾਸਤੇ ਸੱਦਣੇ ਆ? WhatsApp ਤੇ ਪਵਾ ਲਓ ਸਾਰਾ ਕੁਝ। ਐਵੇਂ ਇੱਥੇ ਮੈਂ ਚਾਹ ਬਣਾ ਬਣਾ ਪਿਆਲਦੀ ਰਵਾਂ ਇਹਨਾਂ ਨੂੰ।
ਤੈਨੂੰ ਮਾਸਾ ਅਕਲ ਨਹੀਂ, ਮੈਂ ਹਿਸਾਬ ਲਾਇਆ।
ਕਿਉਂ?
ਅਗਲੇ ਦਸ ਲੱਖ ਰੁਪਈਆ ਤੈਨੂੰ ਦੇ ਗਏ ਤੇ ਤੂੰ ਚਾਹ ਦੇ ਘੁੱਟ ਤੋਂ ਮਰੀ ਜਾਨੀ ਆ। ਨਾਲੇ ਜੇ ਅਗਲੇ ਸਾਡੇ WhatsApp ਤੇ ਪਾਉਣਗੇ ਤੇ ਸਬੂਤ ਰਹਿ ਜਾਣਗੇ,
ਹਾਂ, ਸਹੀ ਗੱਲ।
ਹੱਥੀ ਲਾਵਾਂਗੇ, ਮੁੱਕਰ ਲੱਗਿਆ ਕੱਲ ਨੂੰ ਇੱਕ ਮਿੰਟ ਲਾਵਾਂਗੇ।
ਹੂੰ। ਮੈਂ ਤੇ ਇਹ ਚੀਜ਼ ਸੋਚੀ ਨਹੀਂ।
ਤੂੰ ਕਿੱਥੋਂ ਸੋਚਣੀ ਆ? ਜੇ ਪੰਗੇ ਲਈਏ ਨਾ ਤੇ ਫਿਰ ਉਹ ਨਜਿੱਠਣੇ ਕਿੱਦਾਂ ਵਾ, ਇਹ ਵੀ ਟਰੈਕ ਬਣਾਉਣੀ ਪੈਂਦੀ ਆ।
ਚੱਲ ਬਾਬਾ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉਦਾਂ ਹੀ ਕਰ ਲਓ, ਮੁੜ ਕੇ ਨਾ ਮੇਰੇ ਤੇ ਗੱਲ ਆ ਜੇ ਕੋਈ।
ਠੀਕ ਆ ਕਿ ਨਹੀਂ?
ਕੋਈ ਗੱਲ ਨਹੀਂ, ਮੈਂ ਚਾਹ ਬਣਾ ਦਾਂਗੀ।
ਨਾਲੇ ਪਾਸਪੋਰਟ ਤੇ ਚਾਹੀਦਾ ਹੀ ਆ, ਅਗਲਿਆਂ ਨੂੰ ਤਾਂ ਹੀ ਯਕੀਨ ਹੋਊਗਾ। ਤੇ ਕਾਗਜ਼ ਪੱਤਰ ਵੀ ਹੱਥੀ ਲੈਨੇ ਆ ਤੇ ਪਾਸਪੋਰਟ ਵੀ ਹੱਥੀ ਲੈਨੇ ਆ, ਤੇ ਕੋਈ ਗੱਲ ਨਹੀਂ, ਫਿਰ ਤੋਰ ਦਿੰਦੇ ਆ ਕੰਮ ਵੀ ਹੋ ਗਿਆ ਕੰਮ, ਹੋ ਗਿਆ ਕੰਮ।
ਚੱਲ ਇਦਾਂ ਹੀ ਕਰੋ ਫਿਰ।
ਠੀਕ ਆ ਕਿ ਨਹੀਂ?
ਕੋਈ ਗੱਲ ਨਹੀਂ।
ਉਹਨਾਂ ਖੁਸ਼ ਹੋਣਾ ਵੀ ਸਾਡੇ ਮੁੰਡੇ ਨੇ ਬਾਹਰ ਚੱਲ ਜਾਣਾ ਵਾ, ਸਾਡੇ ਘਰ ਉਹਨਾਂ ਖੁਸ਼ੀਆਂ ਚੜੀਆਂ ਰਹਿਣੀਆਂ ਵੀ ਅਸੀਂ ਪੈਸੇ ਵਰਤਣ ਡਏ ਆ। ਨਾਲੇ ਆਪ ਖੁਸ਼ ਤੇ ਨਾਲੇ ਗਾਹਕ ਖੁਸ਼।
ਪਰ ਇੱਕ ਕੰਮ ਕਰਿਓ, ਜਿਹੜਾ ਵੀ ਕੰਮ ਕਰੋਗੇ ਸੋਚ ਸਮਝ ਕੇ ਕਰਿਓ, ਕਿਤੇ ਅਸੀਂ ਆਪ ਹੀ ਨਾ ਫਸ ਜਾਈਏ।
ਉਹ ਨਹੀਂ ਨਹੀਂ, ਆਪ ਨਹੀਂ ਅਸੀਂ ਫਸਦੇ, ਕੰਮ ਹੀ ਇਸ ਤਰੀਕੇ ਨਾਲ ਹੋਇਆ ਵਾ।
ਹੂੰ।
ਜੇ ਕਰਜ਼ੇ ਤੇ ਕੱਲ ਨੂੰ ਗੱਲ ਆਊਗੀ, ਸਾਈਨ ਉਹਦੇ ਹੋਏ ਆ ਨਾ ਉਹਦੇ ਤੇ ਆ, ਸਾਡੀ ਤਾਂ ਵੱਧ ਤੋਂ ਵੱਧ ਗਵਾਹੀ ਪਈ ਆ ਇੱਕ ਲੱਗੇ।
ਆਹ, ਇਹ
ਜੇ ਸਾਨੂੰ ਕੋਈ ਕਹੂਗਾ ਤਾਂ ਅਸੀਂ ਕਹਿਣਾ ਲਿਆ ਤੇ ਇਹਨੇ ਆ ਭਾਈ, ਅਸੀਂ ਤੇ ਗਵਾਹੀ ਪਾਈ ਆ, ਗਵਾਹੀ ਤੇ ਲੋਕੀ ਪਾਈ ਲੈਂਦੇ ਆ।
ਆਹ ਗਵਾਹੀ ਤਾਂ ਆਮ ਹੀ ਲੋਕੀ ਪਾਉਣ ਡਏ ਨੇ।
ਦਸ ਲੱਖ ਰੁਪਈਆ ਵਾ, ਹੈਂ, ਹੁਣ ਤਿੰਨ ਤਿੰਨ ਲੱਖ ਦੇ ਚੈੱਕ ਭਰਾਂਗੇ ਤੇ ਪੈਸੇ ਕਢਾਵਾਂਗੇ ਤੇ ਕਰਜ਼ੇ ਵਾਲੇ ਥਾਂ ਦੇ ਦਾਂਗੇ ਤੇ ਲੱਖ ਕੁ ਰੁਪਈਆ ਰੱਖਾਂਗੇ ਆਪਣੇ ਖਾਣ ਪੀਣ ਵਾਸਤੇ।
ਅੱਛਾ ਅੱਛਾ। ਠੀਕ। ਹਾਂ ਹਾਂ, ਹੁਣ ਆਈ ਮੈਨੂੰ ਸਮਝ।
ਠੀਕ ਆ ਕਿ ਨਹੀਂ?
ਮੈਂ ਤਾਂ ਨਹੀਂ ਏਦਾਂ ਦੀ ਇੱਕ ਅੱਧੀ ਹੋਰ ਮੁਰਗੀ ਫਸ ਜੇ ਨਾ, ਤੇ ਅਸੀਂ ਤਾਂ ਉਦਾਂ ਹੀ ਸਾਡੇ ਚਾਰ ਸਾਲ ਸੌਖੇ ਲੰਘ ਜਾਣੇ।
ਬਹੁਤੀਆਂ ਮੁਰਗੀ ਫਸਾਉਂਦੀ ਫਸਾਉਂਦੀ ਕਿਤੇ ਵੀ ਨਾ ਹੱਥੋਂ ਕੱਢ ਲਈ।
ਉਹ ਨਹੀਂ, ਅਸੀਂ ਸੋਚ ਸਮਝ ਕੇ ਹੀ ਕੰਮ ਕਰਨਾ ਵਾ, ਅਸੀਂ ਕਾਹਲੀ ਨਹੀਂ ਨਾ ਕਰਨੀ ਹੈਗੀ।
ਪਹਿਲਾਂ ਇਹਦੇ ਪਚਾਲਾ।
ਪਚ ਜਾਣਗੇ, ਪਚੇ ਹੀ ਪਚੇ ਨਹੀਂ, ਉਹਨਾਂ ਨੂੰ ਕਿਹੜਾ ਸਵਾਹ ਪਤਾ ਵਾ। ਆਹ ਜਿਹੜਾ ਮਨਜਿੰਦਰ, ਇਹਨੂੰ ਤਾਂ ਮਾਸਾ ਨਹੀਂ ਪਤਾ ਵੀ ਕੀ ਨਫਾ ਤੇ ਕੀ ਨੁਕਸਾਨ ਆ।
ਠੀਕ ਆ ਕਿ ਨਹੀਂ? ਛਦੈਣੇ ਜੇ ਪਤਾ ਹੁੰਦਾ ਤਾਂ ਫੇਰ ਸਾਡਾ ਕੰਮ ਕਿੱਥੋਂ ਸੂਤਰ ਆਉਂਦਾ।
ਆਹ। ਉਹ ਜਿਆਦੀ ਚਲਾਕ ਜਿਹੜੀ ਹੈ ਨਾ, ਪਤਾ ਤਾਂ ਉਹਨੂੰ ਉਦੋਂ ਲੱਗਣਾ ਜਦੋਂ ਹੱਥ ਹੀ ਵੱਢੇ ਗਏ।
ਠੀਕ ਆ ਕਿ ਨਹੀਂ? ਹੁਣ ਦਸ ਲੱਖ ਰੁਪਈਆ ਵਾ, ਅਗਲੇ ਖਲੋ ਜਾਣਗੇ।
ਬੈਂਕ ਵਾਲੇ ਵੀ ਟਾਈਮ ਕੱਢ ਜਾਣਗੇ, ਨਹੀਂ ਤੇ ਪੈਰ ਤੇ ਅੱਧਾ ਕਿੱਲਾ ਵੇਚਣਾ ਪੈਣਾ ਸੀ।
ਚਲੋ ਕੋਈ ਨਹੀਂ, ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ। ਉਹਨੂੰ ਸਾਡਾ ਫਿਕਰ ਹੀ ਤੇ ਸਾਡੀ ਰੱਬ ਨੇ ਸੁਣ ਲਈ।
ਠੀਕ ਆ ਕਿ ਨਹੀਂ? ਨਾਲੇ ਸ਼ਦੈਣੇ ਮੇਰੀ ਗੱਲ ਸੁਣ, ਜਿਹੜੀ ਠੱਗੀ ਆ ਉਹ ਵੱਜਦੀ ਆਪਣਿਆਂ 'ਚ ਆ, ਬਾਹਰਲਿਆਂ 'ਚ ਤਾਂ ਵੱਜਦੀ ਨਹੀਂ। ਕੋਈ ਯਕੀਨ ਕਰਦਾ ਵਾ?
ਨਹੀਂ ਨਹੀਂ, ਕੋਈ ਵਾਕਿਆ ਹੀ ਨਹੀਂ ਯਕੀਨ ਕਰਦਾ।
ਠੀਕ ਆ ਕਿ ਨਹੀਂ?
ਆਹ
ਹੁਣ ਜ਼ਮਾਨਾ ਇਹੋ ਜਿਹਾ ਵਾ ਵੀ ਠੱਗੀ ਮਾਰਨੀ ਆ ਤੇ ਮਿੱਠੇ ਬਣ ਜਾਓ।
ਓਦਾਂ ਮਨਜਿੰਦਰ ਵੀ ਏਡਾ ਚਲਾਕ ਨਹੀਂ ਆ, ਜੇ ਚਲਾਕ ਹੁੰਦਾ ਸਾਡੇ ਕਾਬੂ ਨਹੀਂ ਸੀ ਆਉਣਾ।
ਕਾਬੂ ਨਹੀਂ ਆਉਣਾ ਇੱਥੇ। ਮੈਂ ਦੱਸਾਂ ਕਿੰਨੀਆਂ ਉਹਨੂੰ ਮਿੱਠੀਆਂ ਗੋਲੀਆਂ ਦਿੱਤੀਆਂ ਵਾ, ਉਹ ਤੇ ਐ ਵੱਸ 'ਚ ਹੋ ਗਿਆ ਵਾ।
ਚਲੋ ਕੋਈ ਗੱਲ ਨਹੀਂ, ਜੋ ਕਰਦਾ ਨਾ ਰੱਬ ਨੂੰ ਸਾਰਿਆਂ ਦਾ ਫਿਕਰ ਵਾ, ਸਾਨੂੰ ਤੇ ਆਪੋ ਆਪਣਾ ਵਾ।
ਹੁਣ ਤੂੰ
ਉਹਨੂੰ ਪਤਾ ਸੀ ਵੀ ਇਹ ਫਸੇ ਆ ਤੇ ਇਹਨਾਂ ਨੂੰ ਕਿਸੇ ਉਲਝਣ ਚੋਂ ਕੱਢੀਏ।
ਉਹ ਕਹਿੰਦੇ ਆ ਨਾ ਵੀ ਜਾਂਦਾ ਜਦੋਂ ਕਿਤੇ ਬੰਦਾ ਅੜਿਆ ਹੋਵੇ ਤੇ ਉਹ ਟਹਿਣੀ ਕਿਤੇ ਨਵਾ ਹੀ ਦਿੰਦਾ ਵਾ। ਇਹ ਉਹਨੇ ਟਹਿਣੀ ਨਵਾਈ ਆ,
ਚਲੋ ਕੋਈ ਨਹੀਂ, ਉਹ ਚੱਲ ਚੁੱਪ ਕਰ, ਕਿਤੇ ਅੰਦਰਲੀ ਨਾ ਸੁਣ ਲੈ। ਉਹਨੇ ਸੁਣ ਲਈ ਤੇ ਉਹਨੇ ਪਿੰਦਰ ਦੇ ਕੰਨ ਤੇ ਝੱਟ ਵਾਲਾ ਪਾ ਦੇਣਾ।
ਪਤਾ ਨਾ ਲੱਗਣ ਨਹੀਂ ਕਿਸੇ ਨੂੰ।
ਨਹੀਂ ਨਹੀਂ, ਮੈਂ ਹੁਣ ਉੱਠਣੀ ਆ, ਉਹਨੇ ਆਖਣਾ ਬਾਹਰ ਮੰਮੀ ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡਈ ਏ।
ਜਾ ਆਪਣਾ ਕੰਮ ਕਾਰ ਕਰ।
ਬਥੇਰਾ ਧਿਆਨ ਰੱਖਦੀ ਏ, ਛੱਡ ਦੋ ਗੱਲਾਂ ਤੁਸੀਂ।
ਅੱਛਾ,
ਹੋਰ ਮੈਨੂੰ ਜਾਪਦਾ ਵਾ ਓਦਾਂ ਹੈ ਚਲਾਕ ਵਾ, ਪਰ ਚੱਲ ਕੋਈ ਗੱਲ ਨਹੀਂ, ਜਿਆਦੀ ਚਲਾਕ ਆ ਕੋਈ ਗੱਲ ਨਹੀਂ, ਅਸੀਂ ਕਿਹੜਾ ਕਿਸੇ ਗੱਲ ਦਾ ਪਤਾ ਲੱਗਣ ਦੇਣਾ।
ਚਲਾ ਕੇ ਤੇ ਹੈਗੀ, ਜ਼ਮਾਨਾ ਕਿਹੜਾ ਜਾਣ ਡਿਆ ਵਾ।
ਫੇਰ ਚਲੋ ਕੋਈ ਨੀ, ਮੈਂ ਉੱਠਾਂ ਫਿਰ ਹੁਣ।
ਇਸ ਜ਼ਮਾਨੇ 'ਚ ਕਿਹੜਾ ਸ਼ਦਾਈ ਉਹ, ਜਿਹੜਾ ਇਸ ਜ਼ਮਾਨੇ 'ਚ ਵੀ ਸ਼ਦਾਈ ਆ ਉਹ ਫਿਰ ਜਮੰਦਰੂ ਸ਼ਦਾਈ।
ਚੁੱਪ ਕਰ ਜਾ, ਤੇਰੇ ਵੀ ਕਿਤੇ ਮੂੰਹ 'ਚ ਚੁੱਪ ਕਰਨ ਦਾ ਪਤਾ ਹੀ ਨਹੀਂ।
ਟੇਪ ਹੀ ਲਾ ਦੇ ਹਾਂ ਮੇਰੇ ਮੂੰਹ ਤੇ। ਚੁੱਪ ਕਰ ਜਾ। ਨਾਲੇ ਇਹਨੂੰ ਠੱਗੀਆਂ ਮਾਰ ਮਾਰ ਪੈਸੇ ਲਿਆ ਲਿਆ ਕੇ ਦਓ ਤੇ ਨਾਲੇ ਰੋਹ ਪਾਉਂਦੀ ਮੇਰੇ ਤੇ।
ਹੁਣ ਮਿਲ ਪਏ ਸਹੀ ਘਰ। ਚੱਲ ਇੱਥੇ ਹੀ ਹੋਣੀ ਆ, ਕਿੱਥੇ ਜਾਣਾ ਦੁਪਹਿਰੇ ਉਹਨੇ। ਲੈ,
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਆਪਣਾ ਠੀਕ ਆ। ਤੇ ਡੈਡੀ ਤੁਹਾਡਾ ਕਿੱਥੇ ਜੀ?
ਉਹ ਤੇ ਮੋਟਰ ਤੇ ਗਏ ਨੇ।
ਮੋਟਰ ਤੇ ਗਏ ਆ?
ਹਾਂਜੀ।
ਮੈਂ ਫਿਰ ਵੇਖਿਆ ਤੇ ਮੈਂ ਤੇ ਫਿਰ ਸਿੱਧਾ ਇੱਥੋਂ ਘਰ ਹੀ ਵੜਨ ਦੀ ਕੀਤੀ, ਮੈਂ ਘਰੇ ਹੋਣਾ ਉਹਨੇ, ਧੁੱਪੇ ਕਿੱਥੇ ਜਾਣਾ ਸੀ ਉਹਨੇ।
ਠੀਕ ਹੈ, ਤੇ ਬਹਿ ਜਾਓ, ਮੈਂ ਚਾਹ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਉਹ ਨਹੀਂ ਨਹੀਂ ਪੁੱਤ, ਉਹ ਮੈਨੂੰ ਕੰਮ ਬੜਾ ਜ਼ਰੂਰੀ ਆ, ਤੇ ਜੇ ਥੋੜਾ ਜਿਹਾ ਟਾਈਮ ਹੁੰਦਾ ਫਿਰ ਮੈਂ ਚਾਹ ਪੀ ਕੇ ਜਾਣਾ ਸੀ।
ਠੀਕ ਹੈ।
ਤੇ ਉਹ ਡੈਡੀ ਤੁਹਾਡੇ ਨਾਲ ਖੜਨਾ ਵਾ ਉੱਥੇ, ਕਿਤੇ ਕੰਮ ਜਾਣਾ ਵਾ।
ਹਾਂਜੀ, ਠੀਕ ਹੈ, ਕੋਈ ਨਹੀਂ।
ਆਹੋ, ਚੰਗਾ ਪੁੱਤ।
ਅੱਛਾ ਅੱਛਾ, ਠੀਕ ਹੈ, ਕੋਈ ਗੱਲ ਨਹੀਂ। ਹਾਂਜੀ, ਠੀਕ ਹੈ।
ਉਹ ਮਨਜਿੰਦਰ ਨਿਕਲਿਆ ਘਰੋਂ, ਉਹੋ ਹੀ ਜਾਪਦਾ ਵਾ, ਆਉਂਦਿਆਂ ਨੂੰ ਡਿਆ।
ਲੈ ਭਾ ਖਲੋਤਾ ਜੀ ਬੰਬੀ ਦੇ। ਲੈ ਭਾ, ਤੂੰ ਤਾਂ ਇੱਥੇ ਖਲੋਤਾ, ਮੈਂ ਤਾਂ ਘਰੋਂ ਵੀ ਆ ਗਿਆ ਨੇ।
ਉਹ ਕੰਪੈਨ ਵਾਲਾ ਆਉਣ ਲੱਗਾ ਈ ਉਹ, ਤੇ ਮੈਂ ਕਿਹਾ ਆ ਵੇਖ ਲਈਏ ਕਿ ਕਣਕ ਵੱਢਣ ਦਾ ਹਿਸਾਬ ਕਿਤਾਬ ਕਿੱਦਾਂ।
ਅੱਛਾ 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 ਅੱਛਾ। ਉਹ ਮੈਂ ਕਹਿੰਦਾ ਤੇ ਡੰਗ ਖਲੋ ਜਾਣਾ ਸੀ, ਅਜੇ ਵੀ ਕਦੇ ਕਦੇ ਹਰੇ ਆ ਨੁਕਰਾਂ ਦੇ ਉੱਤੇ।
ਉਹੋ ਹੀ ਤੇ ਉਹ ਕਾਲਾ ਪਿਆ ਸੀ, ਤੇ ਮੈਂ ਕਿਹਾ ਆ ਜਾ ਵੇਖ ਲੈ।
ਹਾਂ ਹਾਂ,
ਮੈਂ ਕਿਹਾ ਉਹੜਾ ਮੁੜ ਕੇ ਬੰਨਾ ਬੰਨਾ ਕਿਤੇ ਐਵੇਂ ਕਿਤੇ ਹਰਾ ਨਾ ਹੋਵੇ, ਹੋਰ ਦਿਹਾੜੀ ਰੁਕ ਜਾਂਗੇ, ਇੱਥੇ ਕਾਹਲੀ ਆ।
ਠੀਕ ਠੀਕ ਠੀਕ। ਓਏ ਆਹੋ, ਇਹ ਤੇ ਗੱਲ ਹੈਗੀ ਸੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕਾਹਲੀ ਵਾਲੀ ਕਿਹੜੀ ਗੱਲ ਵਾ।
ਜਿੱਥੇ ਛੇ ਮਹੀਨੇ ਲੰਘ ਗਏ ਉੱਥੇ ਹੋਰ ਟਾਈਮ ਲੰਘ ਜੂ ਦੋ ਤਿੰਨ ਦਿਨ।
ਨਹੀਂ, ਕੋਈ ਗੱਲ ਹੀ ਨਹੀਂ ਗੀ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਤੂੰ ਦੱਸ ਕਿਸੇ ਕੰਮ ਆਇਆ?
ਉਹ ਕੰਮ ਕੁਮ ਕਾਹਦਾ ਸੀ ਨਾ, ਰੁਪਈਆ ਦਸ ਹਜ਼ਾਰ ਚਾਹੀਦਾ ਸੀ।
ਅੱਛਾ।
ਤੇ ਉਹ ਆੜ੍ਹਤੀ ਵੱਲ ਮੈਂ ਤਾਂ ਨਹੀਂ ਗਿਆ ਵੀ ਉਹਨੇ ਨਾ ਐਰਕਾਂ ਉਹਨੂੰ ਐਰਕਾਂ ਹੀ ਛੱਡ ਦੇਣਾ ਵਾ।
ਕਿਉਂ?
ਉਹਨੇ ਐਰਕਾਂ ਨਾ ਰੇਟ ਨਹੀਂ ਲਾਇਆ ਝੋਨੇ ਦਾ।
ਇਹ ਤਾਂ ਦੱਸ ਵੀ ਕਿੰਨਾ ਕੁ ਰੇਟ ਘੱਟ ਲੱਗਾ ਸੀ ਤੇਰਾ ਝੋਨੇ ਦਾ?
ਓਏ ਉਹਨੇ ਤੇ ਭਾ ਪੱਲੇ ਹੀ ਕੱਖ ਨਹੀਂ ਪਾਇਆ।
ਹਾਂ,
ਉਹਨੇ ਤਿੰਨ ਸੌ ਰੁਪਈਆ ਕੱਟ ਲਾਇਆ ਮੈਨੂੰ ਐਰਕਾਂ ਕੁਇੰਟਲ ਦਾ।
ਕੁਆਂਟਲ ਦਾ? ਯਾਰ ਕੱਟ ਤਾਂ ਸਾਰਿਆਂ ਨੂੰ ਲੱਗਾ ਵਾ, ਸਾਡਾ ਉਹਨੇ ਸੌ ਰੁਪਈਆ ਕੱਟਿਆ ਸੀ।
ਅੱਛਾ, ਕੁਇੰਟਲ ਪਿੱਛੇ
ਆਹੋ, ਪਰ ਤੇਰੇ ਤੇ ਫਿਰ ਉਹਨੇ ਜ਼ਿਆਦਾ ਲਾਤਾ ਤੇ
ਬਹੁਤ ਜ਼ਿਆਦਾ ਛਿੱਲ ਲੱਥੀ ਹੈ ਮੇਰੀ, ਤੇ ਤਾਂ ਹੀ ਤੇ ਐਰਕਾਂ ਮਨ ਖੱਟਾ ਹੋ ਗਿਆ ਮੇਰਾ।
ਹੁਣ ਤੂੰ ਕੀ ਕਰਨਾ ਫਿਰ ਅੱਗੇ?
ਉਹ ਹੋਰ ਕਿਤੇ ਵੇਖਣਾ ਫਿਰ, ਹੋਰ ਕਰਨਾ ਫਿਰ ਕੀ ਆ।
ਹੋਰ ਕਿਤੇ ਖਾਣੇ ਯਾਰ, ਫਿਰ ਉਹ ਸਾਡੇ ਆੜ੍ਹਤੀ ਕੋਲ ਚੱਲ ਜਾ, ਬਹੁਤੀ ਗੱਲ ਆ ਤੇ ਉੱਥੇ ਦਾਣੇ ਲੈ ਜਾ ਤੇ ਪੈਸੇ ਪੂਸੇ ਚਾਹੀਦੇ ਜਾ ਫੜ ਲਿਆ, ਮੇਰੀ ਗੱਲ ਕਰਾ ਦੀ ਉਹਦੇ ਨਾਲ।
ਅੱਛਾ, ਮੈਂ ਜਾ ਕੇ ਨਾ ਤੇ ਫਿਰ ਤੁਹਾਡੀ ਗੱਲ ਕਰਾਉਣਾ ਵਾ, ਠੀਕ ਨੀ? ਤੇ ਨਾਲੇ ਉਹ ਜਿਹੜਾ ਇੱਕ ਹੁੰਦਾ ਵਾ ਆਈਡੀ ਜੀ ਬਣਦੀ, ਉਹ ਫਿਰ ਨਵੀਂ ਬਣਾਉਣੀ ਪਊ ਮੈਨੂੰ।
ਤੂੰ ਕਮਲਾ ਹੀ ਰਹਿਣਾ ਵਾ। ਉਹ ਮੇਰਾ ਉੱਥੇ ਖਾਤਾ ਚੱਲਦਾ ਵਾ, ਮੇਰੀਆਂ ਸਾਰੀਆਂ ਆਈਡੀਆਂ ਊਡੀਆਂ ਪਹਿਲਾਂ ਉੱਥੇ ਬਣੀਆਂ ਵਾ। ਉਹ ਮੇਰੇ ਖਾਤੇ 'ਚ ਪੈਸੇ ਆ ਜਾਣੇ ਆ, ਕਣਕ ਤੁਸੀਂ ਤਲਾ ਆਇਓ, ਉਹ ਮੈਂ ਕਢਾ ਕੇ ਤੁਹਾਨੂੰ ਦੇ ਦਾਂਗਾ।
ਠੀਕ ਆ।
ਕੀ ਜੱਬ ਪਿਆ ਉੱਥੇ ਆਧਾਰ ਕਾਰਡ ਦੇ ਦੇ ਕੇ ਨਵੀਆਂ ਆਈਡੀਆਂ ਬਣਾਉਂਦਾ।
ਓਏ ਆ ਚਲੋ ਇਸ ਤਰ੍ਹਾਂ ਹੀ ਕਰ ਲੈਂਦੇ ਆ ਫਿਰ।
ਹੋਰ ਜਾ ਤੂੰ ਨਜ਼ਾਰੇ ਲੈ।
ਆਹੋ ਚਲੋ ਠੀਕ ਆ, ਠੀਕ ਚੰਗਾ।
ਉਹ ਮਨਜਿੰਦਰ, ਉਹ ਗੱਲ ਸੁਣ ਜੀ।
ਹਾਂਜੀ ਭਾਜੀ। ਹਾਂਜੀ ਹਾਂਜੀ।
ਉਹ ਮੈਂ ਕਹਿਣ ਡਿਆ ਮੈਂ ਏਜੰਟ ਨਾਲ ਕੀਤੀ ਗੱਲ,
ਅੱਛਾ,
ਉਹ ਕਹਿੰਦਾ ਪਾਸਪੋਰਟ ਤੇ ਡਾਕੂਮੈਂਟ ਦਿਓ ਸਾਰੇ।
ਤੇ ਉਹ ਮੈਂ ਪਹੁੰਚਾ ਦਿੰਦਾ ਕਿਸੇ ਵੇਲੇ ਫਿਰ।
ਉਹ ਮੈਨੂੰ ਸਾਰੇ ਦਿਓ ਤੇ ਕਰੀਏ ਕੰਮ,
ਚਲੋ ਆਹ ਤੇ ਫਿਰ ਵਧਾਈ ਵਾਲੀ ਗੱਲ ਬਣ ਗਈ ਆ ਕਿ ਨਹੀਂ ਨਹੀਂ ਚਲੋ ਨਹੀਂ ਨਹੀਂ ਤੁਹਾਡੇ ਸਿਰ ਨਹੀਂ, ਠੀਕ ਹੈ ਠੀਕ ਹੈ।
ਵਧਾਈ ਬਣ ਜਾਣੀ ਹੈ ਕਿ ਮੈਂ ਨਾ ਤੂੰ ਫਿਕਰ ਨਾ ਕਰ, ਬਸ ਆਹ ਕਣਕ ਕੁਣਕ ਵੱਢੋ, ਤੂੜੀਆਂ ਤਾੜੀਆਂ ਮੰਨਦਿਆਂ ਨੂੰ ਮੁੰਡਾ ਬਾਹਰ।
ਓਏ ਆਹੋ, ਮੈਂ ਵੀ ਆਖਣਾ ਕਿਤੇ ਕਾਰੋਬਾਰ ਤੇ ਲੱਗੇ ਜਾ ਕੇ ਤੇ ਚਲੋ ਪਰ ਸਾਨੂੰ ਵੀ ਕਿਤੇ ਦਸ ਰੁਪਈਏ ਦੀ ਆਸ ਹੋ ਜੂ ਮਹੀਨੇ ਦੇ ਮਹੀਨੇ।
ਉਹਨੂੰ ਦੱਸਦੀ, ਉਹਨੂੰ ਆਖੀ ਆਪਣੇ ਸਰਟੀਫਿਕੇਟ ਜੋ ਵੀ ਆ ਨਿੱਕੜ ਸੁੱਕੜ ਤੇ ਆਧਾਰ ਕਾਰਡ ਤੇ ਪਾਸਪੋਰਟ ਪਹੁੰਚਾ ਦਿਓ ਮੈਨੂੰ ਛੇਤੀ, ਠੀਕ ਹੈ ਨਾ?
ਉਹ ਮੈਂ ਕਰਾ ਦੇਣਾ ਸਾਰਾ ਕੰਮ ਸੈੱਟ। ਠੀਕ ਹੈ ਠੀਕ ਹੈ ਭਾਈ, ਠੀਕ ਹੈ ਠੀਕ ਹੈ। ਲੈ ਵੀ ਭਾ ਨੇ ਸਾਰੇ ਕੰਮ ਸਵਾਰਤੇ ਹੀ ਹੈ।
ਕਹਿੰਦੇ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਰੰਬਾ ਰੱਖ। ਸਾਡੀ ਤੇ ਉਹ ਗੱਲ ਵਾ, ਲੱਲੂ ਇਹ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਉਂਦਾ। ਕਣਕ ਵੀ ਆਪੇ ਆਉਣ ਡਈ ਆ ਪੱਕੀ ਪਕਾਈ।
ਹਾਏ ਹਾਏ, ਇਹਨੂੰ ਮੈਂ ਕਿਹਾ ਸੀਗਾ ਵੀ ਕੋਠੇ ਤੇ ਲੈ ਜਾ ਤੇ ਕੋਠੇ ਜਾ ਕੇ ਸੁੱਕਣੇ ਪਾ ਦੇ, ਇੱਥੇ ਸਾਰੀ ਮਿੱਟੀ ਰਲ ਜਾਣੀ ਆ ਵਿੱਚ। ਇਹਦੇ ਵੀ ਕੰਮ ਨਿਕੰਮੇ ਹੀ ਆ, ਪਤਾ ਨੀ ਕੀ ਕਰਦਾ ਰਹਿੰਦਾ ਵਾ ਸਾਰਾ ਸਾਰਾ ਦਿਨ, ਸਮਝ ਨਹੀਂ ਆਉਂਦੀ ਕੁਛ ਵੀ। ਵੱਢ ਲਿਆ ਵਾ ਉਹਨੂੰ ਕਹਿਣ ਕੂਣ ਤੇ ਤੇ ਪਾਈ ਨੀ ਉਹ ਸੁੱਕਣੇ ਚੱਜ ਨਾਲ, ਇਕੱਠੀ ਕਰਕੇ ਤੇ ਉੱਥੇ ਰੱਖਤੀ ਆ, ਭਾਵੇਂ ਇੱਥੇ ਹੀ ਮੁਸ਼ਕ ਮਾਰ ਜੇ। ਮੈਂ ਕੀ ਕਰਾਂ ਆ ਵੀ ਉਹ ਵੀ ਮੈਨੂੰ ਸਾਨ ਕਰਦਾ ਤੇ ਪੁੱਤ ਵੀ ਮੈਨੂੰ ਸਾਨ ਕਰਦਾ ਵਾ। ਆ ਗਏ ਜੇ?
ਤੂੰ ਤੂੰ ਕਿ ਨਹੀਂ ਕਰਨੇ ਹੈਂ?
ਮੈਂ ਕੀ ਕਰਨਾ ਵਾ, ਇਹਨੂੰ ਕਹਿ ਕੂ ਕੇ ਸਰੋਂ ਵਢਾਈ ਸੀਗੀ ਤੇ ਇਕੱਠੀ ਕਰਕੇ ਤੇ ਹਾਲ ਆ ਗਿਆ ਵਾ ਇਹਨਾਂ ਨੇ ਕੋਠੇ ਤੇ ਪਤਲੀ ਪਤਲੀ ਖਿਲਾਰਦਾ।
ਹਾਏ ਓਏ,
ਤੁਸੀਂ ਜਿੱਧਰ ਗਏ ਸੀਗੇ, ਬਣ ਗਿਆ ਕੰਮ?
ਓਏ ਆਪਣੇ ਮੈਂ ਆੜਤੀ ਵੱਲ ਤੇ ਨਹੀਂ ਗਿਆ, ਉਹਨੇ ਅਰਕਾ ਸਾਡਾ ਚੰਮ ਬਹੁਤ ਦੇੜਿਆ ਉਹਨੇ ਦੂਜਾ ਨਾਗਰੀ ਦਾ ਝੋਨੇ ਦੇ ਕੰਮ 'ਚ ਤਿੰਨ ਸੌ ਰੁਪਈਆ ਕੁਇੰਟਲ ਦਾ ਘੱਟ ਲਾਇਆ ਉਹਨੇ।
ਅੱਛਾ,
ਤੇ ਭਾਜੀ ਮੈਨੂੰ ਭਾਈ ਰਾਹ ਹੀ ਟੱਕਰਿਆ ਨਾ, ਕਹਿੰਦਾ ਸਾਡੇ ਵਾਲੇ ਨੇ ਸੌ ਰੁਪਈਆ ਹੀ ਘੱਟ ਲਾਇਆ ਸੀ, ਗਿੱਲਾ ਤੇ ਭਾਵੇਂ ਸੁੱਕਾ।
ਲੈ ਅੱਛਾ ਅੱਛਾ ਅੱਛਾ, ਫਿਰ ਆ ਉਹਨਾਂ ਵੱਲ ਚਲ ਗਏ ਸੀਗੇ?
ਤੇ ਫਿਰ ਉਧਰ ਹੀ ਜਾਣਾ ਪੈਣਾ ਸੀ। ਫਿਰ ਭਾਈ ਨੂੰ ਕਿਹਾ ਕਿ ਤੇ ਉਹ ਕਹਿੰਦਾ ਵੀ ਮੈਂ ਫਿਰ ਗਿਆ ਉੱਥੇ ਤੇ ਭਾਈ ਦੀ ਗੱਲ ਕਰਾਤੀ, ਤੇ ਮੈਂ ਕਿਹਾ ਚਲੋ ਗਾੜੀ ਕਣਕ ਤੁਹਾਡੇ ਲੈ ਆਵਾਂਗੇ।
ਅੱਛਾ ਅੱਛਾ, ਆਹੋ ਠੀਕ ਵਾ ਕਿ ਅਸੀਂ ਨੇ ਕੱਟ ਕੱਲ ਹੀ ਲਵਾਉਣੇ ਆ।
ਉਹ ਤੇ ਗੱਲ ਵਾ ਨਾ, ਤੇ ਅੱਗੇ ਬਾਈ ਦਾ ਕੀ ਆ ਜੇ ਸਾਰੀ ਕੱਟਾਂ ਜਦੋਂ ਕਰ ਹੈ।
ਆਹ ਸਹੀ ਗੱਲ ਵਾ। ਤੇ ਕੀ ਆਂਦਾ ਫਿਰ ਆੜਤੀਆ?
ਉਹਨੂੰ ਮੈਂ ਦਿੱਤਾ ਦਸ ਹਜ਼ਾਰ ਰੁਪਇਆ ਮੈਨੂੰ ਦੇ ਦਿੱਤਾ ਵਾ।
ਦੇਤਾ ਵਾ? ਲੈ ਫਿਰ ਤੇ ਚੰਗਾ ਨਿਕਲਿਆ ਜਿਹਨੇ ਪਹਿਲਾਂ ਹੀ ਦਸ ਹਜ਼ਾਰ ਦੇਤਾ ਐਡਵਾਂਸ।
ਆਹੋ, ਤੇ ਕਹਿੰਦਾ ਕੋਈ ਗੱਲ ਨੀ ਗੀ ਵੀ ਤੂੰ ਇਸ ਤਰ੍ਹਾਂ ਕਰਕੇ ਉਹਨਾਂ ਦਾ ਭਰਾ ਵਾ, ਤੇ ਜੇ ਹੋਰ ਹੀ ਪੈਸਿਆਂ ਦੀ ਲੋੜ ਹੋਊਗੀ ਨਾ ਤੇ ਹੁਣ ਤੈਨੂੰ ਫੋਨ ਕਰਾਉਣ ਦੀ ਕੋਈ ਲੋੜ ਨਹੀਂ, ਤੇ ਜਿੰਨੇ ਮਰਜ਼ੀ ਪੈਸੇ ਲੈ ਜਾਇਆ ਕਰੋ।
ਅੱਛਾ ਹੂੰ, ਅੱਛਾ ਅੱਛਾ, ਠੀਕ ਵਾ ਠੀਕ ਵਾ। ਚੱਲ ਆ ਤੇ ਵਧੀਆ ਹੋਇਆ ਫਿਰ।
ਆਹੋ
ਤੇ ਭਾਜੀ ਹੋਰ ਸੰਨੀ ਵੱਲੋਂ ਨਹੀਂ ਕੁਛ ਆਂਦੇ ਵੀ ਕਿੱਥੋਂ ਤੱਕ ਕੰਮ ਪਹੁੰਚਿਆ?
ਓਏ ਉਹ ਤੈਨੂੰ ਮੇਰੀ ਗੱਲ ਤੇ ਸੁਣ ਲਾ ਪਹਿਲੋਂ।
ਹਾਂ
ਉਹਨੇ ਦੱਸਾਂ ਕੀਤਾ ਕਿ ਏਜੰਟ ਦਾ ਆਇਆ ਕਿਤੇ ਉਹਨਾਂ ਨੂੰ ਫੋਨ, ਤੇ ਉਹ ਕਹਿੰਦਾ ਵੀ ਮੈਨੂੰ ਪਾਸਪੋਰਟ ਤੇ ਨਾਲ ਉਹਦਾ ਮਾੜਾ ਮੋਟਾ ਆਧਾਰ ਕਾਰਡ ਜਿਹਾ ਵਾ ਤੇ ਉਹ ਨਾਲ ਪਹੁੰਚਾ ਦੋ।
ਅੱਛਾ, ਚੱਲ ਸ਼ੁਕਰ ਵਾ ਕਿਤੇ ਹੈਂ ਮੰਗ ਲਿਆ ਨਾ ਪਾਸਪੋਰਟ, ਇਹੋ ਤੇ ਗੱਲ ਹੁੰਦੀ ਆ ਮੇਨ ਹੈ।
ਤੇ ਮੈਂ ਵੀ ਹੁਣ ਮੈਂ ਘਰ ਜਾਂਦਾ ਵਾ ਤੇ ਫਿਰ ਜਾਂਦੇ ਪਹੁੰਚਾਉਂਦੇ। ਆਹੋ ਹਾਂ ਹਾਂ
ਚੱਲ ਕੋਈ ਨੀ, ਮੈਂ ਕਹਿੰਨੀ ਆ ਜਾ ਕੇ ਸੰਨੀ ਨੂੰ ਵੀ ਪਾਸਪੋਰਟ ਦੇ ਤੇ ਤੇਰਾ ਡੈਡੀ ਦੇਵੇ ਉਧਰ।
ਹੈਂ ਆਹੋ
ਹੈਂ, ਤੇ ਤੁਸੀਂ ਕਿੱਥੇ ਚੱਲੇ ਹੁਣ?
ਉਹ ਮੈਂ ਕਿਤੇ ਨੀ ਗਾ ਚੱਲਿਆ, ਓਏ ਉਹ ਮੋਟਰ ਛੱਡੀ ਉੱਥੇ ਬਰਤਨ ਦੇ ਵਿੱਚ ਤੇ ਮੈਂ ਨਾ ਬੰਦ ਕਰ ਆਵਾਂ, ਐਵੇਂ ਪਾਣੀ ਕਿਸੇ ਦੀ ਕਣਕ 'ਚ ਪਊਗਾ, ਕਣਕ ਅੱਗੇ ਪੱਕੀ ਆ, ਲਾਮਾ ਲਾਵਾਂਗੇ ਕਿਸੇ ਕੋ।
ਹਾਂ ਅੱਛਾ ਅੱਛਾ, ਚੱਲ ਜਾਓ ਤੁਸੀਂ ਕਰੋ ਤੇ ਮੈਂ ਹਾਂ
ਚਲ ਆ ਮੁੰਡੇ ਨੂੰ ਕਹਦੀ ਅੰਦਰ ਕਰਦੇ ਹੈਂ, ਮੈਂ ਇੱਦਾਂ ਹੋਣਾ ਉੱਥੇ।
ਚੱਲ ਕੋਈ ਨੀ, ਤੁਰ ਕੇ ਚੱਲ ਜਾਣਾ ਵਾ?
ਓਏ ਆਹ ਤੇ ਹੈਗਾ ਤੇ ਅੱਗੇ ਕਿਹੜਾ ਵੇਖ ਵਾ।
ਚੱਲ ਜਾਓ ਚੱਲ ਜਾਓ। ਚੱਲ ਸ਼ੁਕਰ ਆ ਮਾਲਕਾ ਕਿਤੇ ਗੱਲ ਤੇ ਹਿੱਲੀ ਕਿਸੇ ਨਾ ਕਿਸੇ ਪਾਸੇ। ਹੁਣ ਜਾ ਕੇ ਸੰਨੀ ਨੂੰ ਕਹਿਨੀ ਆ ਵੀ ਪੁੱਤ ਛੇਤੀ ਆਪਣਾ ਪਾਸਪੋਰਟ ਕੱਢ, ਤੇਰਾ ਪਿਓ ਦੇਵੇ ਜਾ ਕੇ। ਚੱਲ ਮੇਰਾ ਪੁੱਤ ਵੀ ਕਿਤੇ ਵਧੀਆ ਹੋ ਜਾਊਗਾ ਵਿਚਾਰਾ, ਰੋਲੀ ਗਿਆ ਸੀ ਪੱਠੇ ਪਾ ਪਾ ਕੇ। ਹਾਏ ਹਾਏ, ਇੱਕ ਤੇ ਫੋਨ 'ਚ ਹੀ ਵੜਿਆ ਰਹਿੰਦਾ ਵਾ। ਫੋਨ ਛੱਡ ਪਹਿਲਾਂ।
ਕੀ ਹੋਇਆ ਵਾ?
ਅੱਛਾ ਫੋਨ ਛੱਡ ਫਿਰ ਦੱਸਨੀ ਆ।
ਹਾਂ,
ਪਤਾ ਨੀ ਫੋਨ 'ਚੋਂ ਕੀ ਕੱਢਣਾ ਵਾ ਤੂੰ, ਉਹਨੂੰ ਹੀ ਵੇਖਦਾ ਰਹਿੰਦਾ, ਉਹਨੂੰ ਹੀ ਵੇਖਦਾ ਰਹਿੰਦਾ ਵਾ।
ਓਦਾਂ ਹੀ ਵਿਹਲਾ ਬੈਠਾ ਵਾ।
ਮੇਰੀ ਗੱਲ ਸੁਣ, ਖੁਸ਼ਖਬਰੀ ਆ
ਓਏ ਵਿਹਲਾ ਕੀ ਕਰਨਾ? ਹਾਂ, ਕਾਹਦੀ?
ਵੀ ਤੇਰੇ ਤਾਏ ਨੇ ਪਾਸਪੋਰਟ ਮੰਗ ਲਿਆ ਵਾ ਤੇ ਹੁਣ ਤੇਰਾ ਵੀਜ਼ਾ ਲੱਗ ਜਾਣਾ ਵਾ। ਹੈਂ ਵੇਖ, ਆਹੋ ਪੁੱਤ ਵੇਖ ਲਾ ਵੇ ਪੁੱਤ, ਮੇਰੀਆਂ ਕੀਤੀਆਂ ਅਰਦਾਸਾਂ ਦਾ ਮੁੱਲ ਪੈ ਹੀ ਗਿਆ, ਰੱਬ ਨੇ ਮੇਰੀ ਸੁਣ ਲਈ ਆ।
ਅੱਛਾ, ਤਾਈ ਨੇ ਮੰਗਿਆ ਵਾ?
ਸ਼ੁਕਰ ਵਾ ਮਾਲਕਾ ਤੇਰਾ, ਕਿਤੇ ਮੇਰਾ ਪੁੱਤ ਵੀ ਬਾਹਰ ਚਲ ਜਾਊਗਾ। ਹੈਂ
ਚੱਲ ਮੰਮੀ ਵਧੀਆ ਵਾ, ਤੇ ਮੈਂ ਤਾਂ ਕਹਿਣ ਡਿਆ ਵਾਂ ਜਿਹੜਾ ਦਿਨ ਹੋਵੇ ਗਾਂਹ ਚੱਲੀਏ ਇੱਥੋਂ ਟਾਈਮ ਨਾਲ ਤੇ ਆਪਾਂ ਵੀ ਕਿਤੇ ਹਨਾ ਕਰੀਏ ਗਾੜੀ ਕੰਮ।
ਸਹੀ ਗੱਲ ਆ ਪੁੱਤ ਤੇਰੀ, ਕਿਤੇ ਜੂਨ ਸਵਾਰੀ ਜਾਵੇ। ਹੁਣ ਤੇਰੇ ਡੰਗਰ ਸਾਂਭ ਸਾਂਭ ਕੇ ਤੇ ਬੁਰਾ ਹਾਲ ਹੋਇਆ।
ਹੋਰ ਕੀ ਆ।
ਆਪਾਂ ਪੁੱਤ ਡੰਗਰ ਵੇਚ ਦੇਣੇ ਆ ਫਿਰ। ਹੈਂ ਆਹੋ ਚਲੀ ਜਾਣਾ ਵਾ, ਜਦੋਂ ਪਾਸਪੋਰਟ ਮੰਗ ਲਿਆ ਤੇ ਵੀਜ਼ਾ ਲੱਗਣਾ ਹੁਣ।
ਆਹੋ, ਪਹਿਲੇ ਚਲਦੇ ਜਾਈਏ। ਆਹੋ,
ਹੈਂ
ਚੱਲ ਕੋਈ ਨਹੀਂ, ਮੈਂ ਕਹਿੰਦਾ ਫਿਰ ਤੇ ਬੜਾ ਧੰਨਵਾਦ ਵਾ ਤਾਏ ਦਾ।
ਆਹੋ ਡੈਡੀ ਤੇਰਾ ਆ ਕੇ ਮੈਨੂੰ ਕਹਿਣ ਡਿਆ ਸੀਗਾ ਵੀ ਮੁੰਡੇ ਨੂੰ ਕਹਿ ਪਾਸਪੋਰਟ ਕੱਢ ਬਾਹਰ ਤੇ ਮੈਂ ਜਾ ਕੇ ਤੇ ਫੜਾ ਕੇ ਆਵਾਂ। ਤੇ ਹੁਣ ਬੰਬੀ ਤੇ ਫੇਰਾ ਮਾਰਨ ਚਲ ਗਈ ਉਹ।
ਠੀਕ ਆ, ਠੀਕ ਆ।
ਹੈਂ ਤੇ ਕਿੱਥੇ ਪਾਸਪੋਰਟ ਕਿੱਥੇ ਤੇਰਾ?
ਪਾਸਪੋਰਟ ਤਾਂ ਸਰ ਨੇ ਰੱਖਿਆ ਵਾ।
ਤੇ ਮਾਰ ਸ਼ਰਨ ਨੂੰ ਆਜ।
ਸਰਨ, ਇਹ ਸਰਨ,
ਉਰੇ ਆ ਪੁੱਤ, ਇੱਥੇ ਬਹਿ।
ਹਾਂਜੀ ਮੰਮੀ।
ਇਹਨੂੰ ਵੀ ਦੱਸ ਦਈਏ।
ਏਦਾਂ ਕਰ, ਪਾਸਪੋਰਟ ਲਿਆ।
ਕੀ ਹੋ ਗਿਆ?
ਨੀ ਖੁਸ਼ਖਬਰੀ ਆ, ਤਾਏ ਤੇਰੇ ਨੇ ਨਾ ਪਾਸਪੋਰਟ ਮੰਗਿਆ ਵਾ, ਏਜੰਟ ਜਿਹੜਾ ਗਾੜਲਾ ਮੰਗਣ ਡਿਆ ਵਾ।
ਕੀ ਗੱਲ ਆ? ਅੱਛਾ,
ਹੁਣ ਵੀਜ਼ਾ ਲੱਗਣਾ ਤੇਰੇ ਘਰ ਵਾਲੇ ਦਾ।
ਠੀਕ ਆ।
ਹੈਂ, ਸਾਡੇ ਵੀ ਦਿਨ ਹੁਣ ਬਦਲ ਜਾਣੇ ਆ ਪੁੱਤ।
ਚੱਲ ਕੋਈ ਨਹੀਂ, ਮੈਂ ਲੈ ਕੇ ਆਉਣੀ ਮੰਮੀ ਪਾਸ।
ਜਾ ਲੈ ਕੇ ਆ।
ਆ ਜਾ ਪਹਿਲੇ ਲਿਆ ਪਾਸਪੋਰਟ ਲਿਆ।
ਆਹੋ ਹੈ ਪੁੱਤ, ਤੇਰੀ ਤੇ ਰੱਬ ਨੇ ਸੁਣ ਲਈ ਹੈ, ਤੇ ਤੇਰੇ ਪਿੱਛੇ ਕਿਤੇ ਅਸੀਂ ਵੀ ਕਿਤੇ ਜਹਾਜ਼ ਦੀ ਬਾਰੀ ਬੂਰੀ ਫੜ ਲਾਂਗੇ। ਹੈ ਆਹੋ,
ਉਹ ਚੱਲ ਮੰਮੀ ਕੋਈ ਨਹੀਂ, ਮੈਨੂੰ ਜਾ ਲੈਣ ਦੇ, ਫੇਰ ਨਾ ਟੈਨਸ਼ਨ ਲਈ ਤੂੰ ਕਿਸੇ ਗੱਲ ਦੀ।
ਇੱਕ ਵਾਰੀ ਹੂਟਾ ਦਵਾ ਦੀ ਹੁਣ ਜਹਾਜ਼ ਦਾ।
ਆ ਲੈ ਮੰਮੀ।
ਲੈ ਸ਼ੁਕਰ ਆ ਮਾਲਕਾ ਸੱਚਿਆ ਪਾਤਸ਼ਾਹ, ਮੇਰੇ ਪੁੱਤ ਦਾ ਵੀਜ਼ਾ ਲੱਗ ਕੇ ਆ ਜੇ ਹੁਣ ਇੱਥੇ, ਤੇ ਮੇਰਾ ਪੁੱਤ ਬਾਹਰ ਚੱਲ ਜੇ ਬਸ।
ਚੱਲ ਕੋਈ ਨਹੀਂ ਮੰਮੀ, ਜੇ ਚੱਤ ਮੰਗਿਆ ਵਾ ਨਾ ਤਾਈ ਨੇ, ਕੀ ਪਤਾ ਕੰਮ ਹੁਣ ਬਣ ਹੀ ਜਾਵੇ।
ਨਹੀਂ ਬਣ ਹੀ ਜਾਣਾ ਪੁੱਤ, ਬਣ ਗਿਆ ਸਮਝ ਲਾ। ਹੈਂ,
ਕੋਈ ਕੰਮ ਹੋਊਗਾ ਤਾਂ ਉਹਨੇ ਮੰਗਿਆ ਵਾ।
ਇਹ ਪਾਸਪੋਰਟ ਉਦੋਂ ਹੀ ਲੈਂਦੇ ਆ ਜਦੋਂ ਤੇ ਸਟੈਂਪ ਲੱਗਣੀ ਹੁੰਦੀ ਵੀਜ਼ੇ ਦੀ।
ਅੱਛਾ, ਠੀਕ ਆ।
ਆਹੋ, ਇਹ ਸਮਝ ਲਓ ਹੁਣ ਤੇ ਵੀ ਵੀਜ਼ਾ ਹੀ ਆਉਣਾ ਵਾ ਇੱਥੇ, ਠੀਕ ਵਾ ਨਾ?
ਚੱਲ ਮੰਮੀ, ਤਾਇਆ ਜੀ ਜੇ ਇਹ ਕੰਮ ਕਰਾ ਦੇ, ਹੋਰ ਚਾਹੀਦਾ ਵੀ ਕੀ ਆ ਸਾਨੂੰ।
ਵਾਕਿਆ ਪੁੱਤ, ਮੈਂ ਤੇ ਨਾ ਲੱਡੂ ਵੰਡਾਂ ਕਿਤੇ ਜਦੋਂ ਮੇਰਾ ਪੁੱਤ ਜਹਾਜ਼ੇ ਚੜੂਗਾ ਸੱਚੀ।
ਸਹੀ ਗੱਲ ਆ। ਨਹੀਂ ਕੋਈ ਗੱਲ ਨਹੀਂ ਮੰਮੀ, ਤੂੰ ਏਦਾਂ ਕਰੀ, ਆਪਾਂ ਸ਼ਾਮਾਂ ਨੂੰ ਨਾ ਗੁਰਦੁਆਰੇ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ।
ਆਹੋ ਆਹੋ ਪੁੱਤ, ਇਹ ਨਾ ਤੇਰੇ ਡੈਡੀ ਕੋ ਘਲਾ ਦਿੰਨੇ ਆ ਤੇ ਮੁੜ ਕੇ ਜਾਵਾਂਗੇ ਤੇ ਮੱਥਾ ਟੇਕ ਆਵਾਂਗੇ।
ਠੀਕ ਆ। ਆਹੋ
ਤੂੰ ਵੀ ਚੱਲੀ ਸਾਡੇ ਨਾਲ, ਹੈਂ, ਅਰਦਾਸ ਕਰਕੇ ਆਵੀਂ, ਠੀਕ ਆ?
ਕੋਈ ਨਹੀਂ, ਜਾਵਾਂਗੇ ਮੰਮੀ।
ਵੀ ਬਾਬਾ ਸਾਡੀ ਛੇਤੀ ਛੇਤੀ ਸੁਣ ਲਾ ਹੁਣ।
ਹਾਂਜੀ,
ਚੱਲ ਸ਼ੁਕਰ ਆ।
ਚੱਲ ਕੋਈ ਨੀ, ਮੈਂ ਤਾਂ ਕਰਨੀ ਆ।
ਆਹੋ,
ਕੋਈ ਨਹੀਂ, ਤੁਸੀਂ ਦੇ ਕੇ ਆਓ ਪਹਿਲੇ ਡੈਡੀ ਨੂੰ।
ਉਹ ਡੈਡੀ ਤੇਰਾ ਬੱਬੀ ਦੇ ਫੇਰਾ ਮਾਰਨ ਗਿਆ ਹੁੰਦਾ ਤੇ ਫਿਰ ਫੜਾ ਦਿੰਨੀ ਆ ਮੈਂ।
ਚਲ ਠੀਕ ਆ, ਕੋਈ ਨਹੀਂ।
ਤੇ ਮੇਰੀ ਗੱਲ ਸੁਣ, ਮੈਂ ਇਹਨੂੰ ਕਹਿਣ ਡਈ ਸੀ ਆਪਾਂ ਡੰਗਰ ਵੀ ਵੇਚ ਦੇਣੇ ਆ, ਇੱਕ ਅੱਧਾ ਰੱਖਾਂਗੇ ਦੁੱਧ ਦੱਧ ਵਾਸਤੇ, ਫਿਰ ਘਰ ਦੇ ਦੁੱਧ ਵਾਸਤੇ।
ਆਹੋ
ਤੇਰੇ ਪਿਓ ਕੋ ਕਿਹੜੇ ਹੁਣ ਪੱਠੇ ਪੈਂਦੇ ਆ?
ਆ ਚੱਲ ਸਾਂਭੇ ਦੇ ਜਾਣੇ
ਆਹੋ
ਉਹ ਚੱਲ ਕੋਈ ਨਹੀਂ, ਮੈਂ ਚੱਲ ਜੂੰਗਾ ਤੇ ਵੈਸੇ ਕੋਈ ਬੰਦਾ ਬੁੰਦਾ ਰੱਖ ਲਿਓ
ਨਹੀਂ ਗਏ ਤੇ।
ਲੈ ਬੰਦੇ ਰੱਖਦੇ ਫਿਰਨਾ ਵਾ।
ਪੱਠੇ ਪਾਉਣ ਨੂੰ।
ਦੁੱਧ ਤੇ ਇਸੇ ਕਰਕੇ ਵੇਚੀਦਾ ਸੀ ਵੀ ਚੱਲ ਗੁਜ਼ਾਰਾ ਘਰ ਦਾ ਚੱਲਦਾ ਜਾਵੇ। ਤੇ ਜਦੋਂ ਤੂੰ ਬਾਹਰ ਚੱਲ ਗਿਆ, ਹੁਣ ਥੋੜੇ ਬਹੁਤੇ ਪੈਸੇ ਇਹ ਲੈਂਦੀ ਆ, ਜਦੋਂ ਤੂੰ ਚੱਲ ਗਿਆ ਤੇਰੀ ਵੀ ਕਮਾਈ ਆਉਣ ਡੈ ਆਪਣੀ ਸੁੱਖ ਨਾਲ।
ਉਹ ਪਰ ਦੁੱਧ ਫਿਰ ਘਰ ਪੀ ਲਾਂਗੇ ਨੀ।
ਉਹ ਇੱਕ ਅੱਧਾ ਰੱਖ ਛੱਡਾਂਗੇ, ਝੱਲੀਆਂ ਹੀ ਗੱਲਾਂ ਕਰਦਾ ਰਹਿੰਦਾ ਵਾ।
ਆਹੋ ਉਹੀ ਤਾਂ ਕਹਿਣ ਡਿਆ ਵਾ।
ਹੈਂ, ਚੱਲਾਂਗੇ ਫਿਰ ਗੁਰਦੁਆਰੇ।
ਚੱਲ ਕੋਈ ਨਹੀਂ, ਦੋ
ਹੈਂ,
ਠੀਕ ਆ ਮੰਮੀ।
ਤੁਸੀਂ ਪਹਿਲੇ ਪਾਸਪੋਰਟ, ਫਿਰ ਵੇਖਨੇ ਗਾੜੀ ਸੋਚਦੇ ਕੀ ਕਰਨਾ।
ਆਹ ਚੱਲ ਕੋਈ ਨੀ ਆਉਂਦਾ ਤੇਰਾ ਡੈਡੀ, ਫਿਰ ਮੈਂ ਫੜਾਉਣੀ ਆ।
ਆਹੋ
ਹਾਏ ਹਾਏ, ਪਰ ਉਹਦਾ ਇੱਕ ਗੱਲ ਵਾ, ਮੈਂ ਆਪਣੇ ਪੁੱਤ ਨੂੰ ਕਦੀ ਨੀ ਦੂਰ ਘੱਲਿਆ, ਤੇ ਵੇਖ ਲੈ ਸ਼ਰਨ ਕਿੱਡੀ ਦੂਰ ਚੱਲ ਜਾਣਾ ਇਹਨੇ ਹੁਣ, ਹਨਾ? ਤੇ ਫਿਰ
ਉਹ
ਚੱਲ ਕੋਈ ਨੀ ਮੰਮੀ,
ਸਾਲਾਂ ਦੀਆਂ ਗੱਲਾਂ।
ਮੰਮੀ ਜਾਣਾ ਤਾਂ ਹੈਗਾ ਹੀ ਆ ਕੰਮ ਕਰਨ, ਫਿਰ ਕੀ ਆ, ਅਸੀਂ ਕਿਹੜਾ ਵੀ ਉੱਥੇ ਪੱਕਾ ਹੀ ਚੱਲ ਜਾਣਾ ਵਾ, ਆਉਣਾ ਨਹੀਂ ਵਾਪਸ।
ਨਹੀਂ ਨਹੀਂ ਆਉਣਾ ਵਾ, ਆਉਣਾ ਕਿਉਂ ਨਹੀਂ ਪੁੱਤ ਵਾਪਸ?
ਆਹੋ ਨਾਲੇ ਜਾਵਾਂਗੇ ਤੇ ਫੇਰ ਹੀ ਕੰਮ ਬਣਨਾ ਗਾੜੀ।
ਹੈਂ, ਆਹ ਪਰ ਇਹ ਆ ਵੀ ਸਾਲ ਦੋ ਸਾਲ ਬਾਹਰ ਗਿਆ ਤੇ ਲੱਗ ਹੀ ਜਾਂਦੇ ਆ।
ਚੱਲ ਕੋਈ ਨਾ ਮੰਮੀ, ਟੈਨਸ਼ਨ ਨਾ ਲਓ।
ਉਹ ਨਾਲੇ ਅੱਜ ਕੱਲ ਕਿਹੜਾ, ਅੱਜ ਕੱਲ ਤੇ ਫੋਨ ਤੇ ਵੀਡੀਓ ਕਾਲ ਹੋ ਜਾਂਦੀ ਜਿੱਦਾਂ ਮਰਜ਼ੀ, ਪਤਾ ਹੀ ਨਹੀਂ ਲੱਗਦਾ ਵੀ ਬੰਦਾ ਬਾਹਰੋਂ ਆ ਕੇ ਇੱਥੇ ਆ।
ਚੱਲ ਮੇਰੇ ਵਰਗੀਆਂ ਕਈ ਮਾਵਾਂ ਵਾ, ਕਿੰਨਿਆਂ ਨੇ ਆਪਣੇ ਪੁੱਤ ਪਰਦੇਸੀ ਤੋਰੇ ਆ। ਹੈਂ, ਚੱਲ ਕੋਈ ਗੱਲ ਨੀ, ਕਮਾਈਆਂ ਕਰਨ ਵਾਸਤੇ ਪੁੱਤ ਜਾਣਾ ਹੀ ਪੈਂਦਾ ਵਾ।
ਹੋਰ ਕੀ ਆ। ਉਹ ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ ਮੰਮੀ ਤੂੰ।
ਆਹ ਇੱਥੇ ਤੇ ਪੁੱਤ ਨੌਕਰੀ ਨੀ ਮਿਲਦੀ, ਜੇ ਤੈਨੂੰ ਨੌਕਰੀ ਮਿਲ ਜਾਂਦੀ ਤੇ ਮੈਂ ਤੈਨੂੰ ਕਦੀ ਨਾ ਘੱਲਦੀ।
ਆਹੋ ਤੇ ਫਿਰ ਮੈਨੂੰ ਕੀ ਲੋੜ ਸੀ ਜਾਣ ਦੀ।
ਚੱਲ ਕੋਈ ਨੀ ਪੁੱਤ, ਜੋ ਰੱਬ ਕਰੂਗਾ ਚੰਗਾ ਹੀ ਕਰੂਗਾ।
ਆਹੋ ਕੋਈ ਗੱਲ ਨਹੀਂ। ਆਹੋ ਠੀਕ ਆ।
ਹੈਂ, ਚੱਲ ਮੈਂ ਰੱਖਾਂ ਫਿਰ, ਤੇਰੇ ਪਿਓ ਆਉਂਦਾ ਫਿਰ ਫੜਾਉਣੀ ਆ।
ਆਹੋ ਠੀਕ ਆ।
ਆਹ।
ਵੇਖ ਲਓ ਮੰਮੀ ਕਿੰਨੇ ਖੁਸ਼ ਆ ਹਨਾ, ਜੇ ਮਾਂ ਪਿਓ ਨੂੰ ਖੁਸ਼ੀ ਹੋਏ ਤੇ ਆਪਣਾ ਵੀ ਕਿੰਨੀ ਹੁੰਦੀ ਆ।
ਆਹੋ ਤੇ ਉਹ ਤਾਂ ਹੈ ਹੀ ਆ। ਇਹ ਆ ਵੀ ਚੱਲ ਜ਼ਿੰਦਗੀ ਵੱਧ ਜਾਂਦੀ ਬੰਦੇ ਦੀ।
ਹੂੰ, ਚੱਲ ਰੱਬ ਇਹ ਖੁਸ਼ੀ ਹਰ ਇੱਕ ਨੂੰ ਦੇਵੇ ਹਨਾ।
ਸਹੀ ਗੱਲ ਆ। ਹੂੰ।